ਵੀ ਇੱਕ ਵਾਰੀ ਜੱਟ ਤੇ ਆਹ ਆਪਣੇ ਬੰਦੇ ਇਕੱਠੇ ਹੋ ਬੈਠੇ ਤੇ ਸੱਥ ਦੇ ਵਿੱਚ।
ਅੱਛਾ ਜੀ।
ਉਹ ਇੱਕ ਬੰਦਾ ਆ ਗਿਆ ਉੱਥੇ।
ਅੱਛਾ ਜੀ।
ਉਹ ਕਹਿੰਦੇ ਵੀ ਤੂੰ ਕਿੱਥੋਂ ਆਇਆ, ਕਿਵੇਂ ਆਇਆ?
ਅੱਛਾ ਜੀ।
ਉਹ ਕਹਿੰਦਾ ਵੀ ਮੈਂ ਰਾਣਾ ਸੀਰੀ। ਉਹ ਕਹਿੰਦੇ ਵੀ ਫਲਾਨਾ ਤਾਂ ਰੱਖਣਾ, ਉਹ ਫਲਾਨਾ ਤਾਂ ਰੱਖਣਾ, ਹੋਈ ਗਈ ਗੱਲ। ਕਹਿੰਦੇ ਵੀ ਤੂੰ ਇਉਂ ਦੱਸ ਲਵੇਂਗਾ ਕੀ ਸਾਲ ਦਾ? ਉਹ ਕਹਿੰਦਾ ਲੈਣਾ ਦੇਣਾ ਮੈਂ ਕੱਖ ਨਹੀਂ, ਸਾਲ 'ਚ ਇੱਕ ਚੁਗਲੀ ਕਰਿਆ ਕਰੂੰ ਮੈਂ।
ਅੱਛਾ ਜੀ।
ਤੇ ਉਹ ਸਾਰੇ ਹਟ ਗਿਆ। ਅਗਲਾ ਕਹਿੰਦਾ ਚੁਗਲੀ ਤੋਂ ਕੋਈ ਗਾਹਾਂ ਗੱਲ ਵਧੂਗੀ। ਇੱਕ ਲਾਲਚੀ ਜੱਟ ਸੀ, ਉਹ ਕਹਿੰਦਾ ਵੀ ਮੇਰੇ ਨਾਲ ਮੇਰੇ ਨਾਲ ਕਰ ਗੱਲ। ਕਹਿੰਦਾ ਛੇ ਮਹੀਨਿਆਂ ਬਾਅਦ ਇੱਕ ਚੁਗਲੀ ਕਰਿਆ ਕਰੂੰ, ਛੇ ਮਹੀਨਿਆਂ ਤੋਂ ਬਾਅਦ ਫੇਰ ਇੱਕ ਚੁਗਲੀ ਕਰਿਆ ਕਰੂੰ, ਲੈਣਾ ਮੈਂ ਕੱਖ ਨਹੀਂ, ਵੀ ਬਾਕੀ ਰੋਟੀ ਟੁੱਕ ਲੀੜਾ ਕੱਪੜਾ ਤੁਸੀਂ ਦੇਣਾ ਹੀ ਆ।
ਅੱਛਾ ਜੀ। ਹਾਂਜੀ।
ਠੀਕ ਹੈ।
ਹੋਈ ਬੀਤੀ ਗਈ, ਕੰਮ ਲੱਗ ਗਿਆ ਜਾ ਕੇ ਕਰਨਾ।
ਠੀਕ ਹੈ।
ਤੇ ਹੋਈ ਬੀਤੀ ਗੱਲ, ਜਿਹੜੀ ਉਹ ਜੱਟੀ ਸੀਗੀ, ਜਦੋਂ ਮਹੀਨਾ ਦੋ ਮਹੀਨੇ ਹੋਇਆ ਚੁਗਲੀ ਦੇ ਲਵੇ ਲੱਗਿਆ, ਉਹਨੂੰ ਕਹਿੰਦਾ ਵੀ ਤੇਰੇ ਮਾਪਿਆਂ ਨੇ ਤਾਂ ਤੇਰੇ ਨਾਲ ਬਹੁਤ ਧੋਖਾ ਕਰਿਆ।
ਹੂੰ। ਠੀਕ ਹੈ। ਹੂੰ, ਠੀਕ ਹੈ।
ਕਹਿੰਦੀ ਕਿਉਂ? ਉਹ ਹੈਗੀ ਤੀ ਥੋੜ੍ਹੀ ਜਿਹੀ ਭੋਲੀ। ਕਹਿੰਦਾ ਤੂੰ ਤਾਂ ਕਾਲੇ ਚੰਮ ਵਾਲੇ ਨਾਲ ਵਿਆਹਤੀ, ਖਾਰੇ ਚੰਮ ਚਮੜੀ ਵਾਲੇ ਨਾਲ।
ਹੂੰ।
ਕਹਿੰਦੀ ਵੀ ਖਾਰੀ ਚਮੜੀ ਵਾਲੇ ਨਾਲ?
ਠੀਕ ਹੈ।
ਕਹਿੰਦੀ ਹਾਂ।
ਹੂੰ ਹੂੰ।
ਕਹਿੰਦਾ ਫੇਰ ਹੁਣ? ਕਹਿੰਦੀ ਵੀ ਤੇਰੇ ਮਾਪਿਆਂ ਨੇ ਧੋਖਾ ਕਰਿਆ ਵੀ ਬਹੁਤ ਇਹਦਾ ਮਾੜੀ ਚੀਜ਼ ਆ। ਜਦੋਂ ਭਾਦੋਂ ਦੇ ਮਹੀਨੇ ਗਰਮੀ ਹਰੇਕਾਂ ਨੂੰ ਆਉਂਦੀ ਆ, ਉਦੋਂ ਪਿੰਡਾ ਪਸੀਨਾ ਆਉਂਦਾ, ਗਰਮੀ ਉਹਦੇ ਉਹ ਕਰ ਹੋ ਜਾਂਦਾ ਖਾਰਾ।
ਹੂੰ। ਠੀਕ ਹੈ।
ਤੇ ਉਧਰ ਉਹਨੂੰ ਤਾਂ ਪੱਕੀ ਕਰਤਾ।
ਹੂੰ।
ਕਹਿੰਦੀ ਫੇਰ ਹੁਣ ਪਤਾ ਕਿਵੇਂ ਲੱਗੂ? ਕਹਿੰਦਾ ਜਦ ਤੂੰ ਰੋਟੀ ਲੈ ਕੇ ਜਾਵੇਂਗੀ ਨਾ, ਉਹ ਹਲ ਛੱਡੂਗਾ, ਉਦੋਂ ਉਹਦੇ ਪਿੰਡੇ 'ਤੇ ਜੀਭ ਲਾ ਕੇ ਦੇਖੀ ਤੂੰ।
ਠੀਕ ਹੈ।
ਉਹ ਪੱਕੀ ਕਰਤੀ। ਉਧਰ ਜੱਟ ਨੂੰ ਕਹਿੰਦਾ, ਉਹ ਕਹਿੰਦਾ ਵੀ ਤੂੰ ਲੇਟ ਹੋ ਗਿਆ। ਕਹਿੰਦਾ ਯਾਰ ਕਾਹਦਾ ਲੇਟ ਹੋ ਗਿਆ, ਤੇਰੇ ਘਰ ਵਾਲੇ ਤਾਂ ਕਹਿੰਦਾ ਬੁਰਕੀ ਵੱਢਦੀ ਆ। ਕਹਿੰਦਾ ਪਤਾ ਨਹੀਂ ਕੀ ਹੋ ਗਿਆ, ਹਲਕ ਪਤਾ ਨਹੀਂ ਹਲਕ ਗਈ, ਕਹਿੰਦਾ ਬੁਰਕੀ ਵੱਢਦੀ ਆ।
ਹੂੰ।
ਕਹਿੰਦਾ ਤੂੰ ਆਪਦਾ ਬਚਾਅ ਰੱਖੀ।
ਅੱਛਾ ਜੀ।
ਉਧਰ ਉਹ ਪੱਕਾ ਕਰਤਾ। ਉਧਰ ਉਹ ਹੱਦ ਤੇ ਜਮੀ ਉਹਦੇ ਪੇਕੇ ਤੇ ਕੁੜੀ ਦੇ, ਉਹ ਜ਼ਿਮੀਂਦਾਰ ਦੇ ਘਰ ਵਾਲੀ ਦੇ।
ਅੱਛਾ ਜੀ।
ਉਧਰ ਉਹਦੇ ਭਾਈਆਂ ਨੂੰ ਕਹਿੰਦਾ, ਕਹਿੰਦਾ ਵੀ ਤੇਰੀ ਕੁੜੀ ਤੁਹਾਡੀ ਭੈਣ ਨੂੰ ਤਾਂ ਕਹਿੰਦਾ ਰੋਜ਼ ਹੀ ਕੁੱਟਦਾ ਵੀ। ਕਹਿੰਦਾ ਗੱਲ ਨਹੀਂ ਪਤਾ ਨਹੀਂ ਕੀ ਜੱਟ ਨੂੰ ਹੋਈ ਆ ਵੀ ਰੋਜ਼ ਡਹਿ ਜਾਂਦਾ ਕੁੱਟਣਾ।
ਠੀਕ ਹੈ।
ਉਧਰ ਉਹ ਪੱਕੇ ਕਰਤੇ, ਉਹ ਚਰੀ 'ਚ ਬਹਿ ਗਏ। ਜਦੋਂ ਰੋਟੀ ਦੀ ਹਾਕ ਮਾਰੀ, ਜੱਟ ਨੇ ਹਲ ਛੱਡਿਆ, ਹਲ ਛੱਡ ਕੇ ਬਲਦ ਛੱਡ ਤੇ। ਜਦੋਂ ਕਹਿੰਦਾ ਲੈ ਵੀ ਪਾਣੀ ਪਾ, ਹੱਥ ਧੋਈਏ।
ਹੂੰ।
ਹੱਥ ਧੋਣ ਲੱਗੇ, ਉਹਨੇ ਐਂ ਜੀਭ ਮਾਰੀ।
ਹੂੰ।
ਜੱਟ ਕੋਲੇ ਪੁਰਾਣੀ ਸੀ, ਲੈਂਦੇ ਨੇ ਤੇ ਦੋ ਤਿੰਨ ਧਰਤੀਆਂ
ਹੂੰ।
ਧਰੀਆਂ ਪੁਰਾਣੀਆਂ। ਜਦੋਂ ਉਹ ਕੂਕਾਂ ਲੱਗ ਗਈ ਮਾਰਨ, ਉਹ ਚਰੀ 'ਚੋਂ ਆ ਕੇ ਉਹਨਾਂ ਨੇ ਉਹ ਜੱਟ ਢਾਹ ਲਿਆ, ਉਹਨਾਂ ਨੇ ਉਹ ਕੁੱਟਿਆ ਕਾਟਿਆ।
ਅੱਛਾ ਜੀ।
ਉਹ ਆਪਦੀ ਕੁੜੀ ਨੂੰ ਲੈ ਕੇ ਇਕੱਠ ਹੋ ਗਿਆ।
ਠੀਕ ਹੈ।
ਖਾਸਾ ਚਿਰ ਚੱਲੀ ਗਈ ਗੱਲ, ਦੋਨੇ ਪਿੰਡਾਂ ਦੀਆਂ ਪੰਚਾਇਤਾਂ ਹੋ ਗਈਆਂ। ਕਹਿੰਦੇ ਵੀ ਕੀ ਗੱਲ ਆ? ਉਹ ਕਹਿੰਦਾ ਵੀ ਇਹ ਸਾਡੀ ਭੈਣ ਨੂੰ ਕੁੱਟਦਾ ਸੀ, ਅਸੀਂ ਨਹੀਂ ਕੁੜੀ ਤੋਰਨੀ ਉੱਥੇ।
ਹੂੰ।
ਉਹ ਕਹਿੰਦਾ ਭੈਣ ਬੁਰਕੀ ਵੱਢਦੀ ਆ, ਵੀ ਮੈਂ ਤਾਂ ਕੁੱਟਦਾ ਇਹਨੂੰ।
ਹੂੰ।
ਤੇ ਗੱਲ ਹੁੰਦੀ ਹੁੰਦੀ ਉਹ ਕੁੜੀ ਕਹਿੰਦੀ ਵੀ ਮੈਨੂੰ ਖਾਰੇ ਚੰਮ ਵਾਲਿਆਂ ਨਾਲ ਵਿਆਹ ਤਾਂ ਮੈਂ ਜੀਭ ਲਾ ਕੇ ਦੇਖਿਆ ਸੀ, ਦੇਖਦੀ ਸੀ।
ਦੇਖਦੀ ਸੀ। ਹੂੰ।
ਫੇਰ ਭਾਈ ਉਹਨਾਂ ਦਾ ਹੌਲੀ ਹੌਲੀ ਫੇਰ ਪੁੱਛਿਆ ਵੀ ਕਿਵੇਂ ਗੱਲ ਹੋਈ, ਕਿੱਥੋਂ ਹੋਈ? ਉਹ ਕਹਿੰਦਾ ਵੀ ਮੈਂ ਗੱਲ ਕਰੀ ਸੀ ਤਾਂ
ਕਹਿੰਦਾ ਮੇਰਾ ਕਰਿਆ ਵਾ ਇਹਨਾਂ ਨਾਲ ਪਹਿਲਾਂ।
ਕਰਿਆ ਵਾ ਇਹਨਾਂ ਨੇ ਸਾਲ ਬਾਅਦ ਚੁਗਲੀ,
ਇੱਕ ਚੁਗਲੀ ਕਰਿਆ ਕਰੂੰ, ਮੇਰਾ ਕਰਿਆ ਵਾ ਮੇਰਾ ਤਾਂ ਇਹਨਾਂ ਚੁਗਲੀ।
ਇੱਕ ਚੁਗਲੀ ਕਰਿਆ ਕਰੋ। ਰਾਜਾ ਅਕਬਰ ਤੇ ਬੀਰਬਲ ਤੁਰੇ ਹੀ ਜਾਂਦੇ ਤੇ ਤੇ ਉਹ ਦੇਖਿਆ ਉੱਥੇ ਸੜਕ ਦੇ ਉੱਤੇ ਫਿਰਨੀ ਦੇ ਮਨ ਟੋਭਾ ਸੀ ਬਾਹਰ।
ਠੀਕ ਹੈ।
ਕਹਿੰਦਾ ਵੀ ਆਹ ਟੋਭੇ 'ਚ ਕੋਈ ਵਿੱਚ ਨਹਾ ਸਕਦਾ?
ਅੱਛਾ।
ਉਹ ਬੀਰਬਲ ਕਹਿੰਦਾ ਜੀ ਬਹੁਤ ਲੋਕ ਨੇ ਇਹੋ ਜਿਹੇ।
ਹੂੰ।
ਕਹਿੰਦੇ ਵੀ ਨਹਾ ਸਕਦਾ। ਕਹਿੰਦਾ ਵੀ ਫਿਰ ਆਪਾਂ ਇੰਨਾ ਇਨਾਮ ਦੇਵਾਂਗੇ ਜੇ ਨਾ ਨਹਾਤਾ। ਉਹ ਕਹਿੰਦਾ ਜੇ ਨਾ ਨਹਾਤਾ ਵੀ ਫਿਰ ਤੂੰ ਇੰਨਾ ਉਹਨੂੰ ਜੁਰਮਾਨਾ ਆਪਾਂ ਮੈਨੂੰ ਜੁਰਮਾਨਾ ਕਰ ਦੀ।
ਹੂੰ। ਹੂੰ।
ਕਹਿੰਦਾ ਵੀ ਨਹਾਊਗਾ? ਕਹਿੰਦਾ ਹਾਂ। ਕਹਿੰਦਾ ਸਾਰੀ ਰਾਤ ਖੜ੍ਹ ਜੂ ਨਹਾਉਣ ਸਾਡਾ।
ਹੂੰ। ਠੀਕ ਹੈ।
ਉਹ ਕਹਿੰਦੇ ਹਾਂ ਇਹ ਗੱਲ ਵੀ ਵੀ ਪੋਹ ਮਾਘ ਦਾ ਮਹੀਨਾ ਵੀ ਹੱਥ ਤਾਂ ਸੁੰਨ ਹੁੰਦੇ ਨੇ।
ਹੂੰ।
ਉਹਨੇ ਅਮਲੀ ਨੂੰ ਕਿਸੇ ਨਾਲ ਗੱਲ ਕਰੀ।
ਹੂੰ।
ਉਹ ਕਹਿੰਦਾ ਵੀ ਅਮਲਿਆ ਤੇਰੀ ਜ਼ਿੰਦਗੀ ਕਿਵੇਂ ਨਿਕਲਦੀ ਆ?
ਅੱਛਾ।
ਉਹ ਕਹਿੰਦਾ ਵੀ ਜ਼ਿੰਦਗੀ 'ਚ ਤਾਂ ਨਸ਼ਾ ਪੂਰਾ ਹੋ ਜਾਂਦਾ ਫਿਰ ਤਾਂ ਕਹਿੰਦਾ ਕਾਟੋ ਫੁੱਲਾਂ ਦੇ ਖੇਡਦੇ ਆ, ਨਹੀਂ ਤਾਂ ਮਰਿਆਂ ਦੇ ਬਰਾਬਰ ਹੀ ਆ।
ਹੂੰ।
ਕਹਿੰਦਾ ਤੂੰ ਦੋ ਸਾਲਾਂ ਨੂੰ ਵੀ ਮਰਨਾ, ਹੁਣ ਵੀ ਮਰਨਾ, ਵੀ ਜੇ ਤੂੰ ਇੱਕ ਖੇਡ ਖੇਡ ਲਏ ਤਾਂ ਤੈਨੂੰ ਮਾਲੋ ਮਾਲ ਹੋ ਜਾਏਗਾ, ਜੇ ਬਚ ਗਿਆ ਤਾਂ ਮਾਲੋ ਮਾਲ ਆ, ਨਹੀਂ ਤੇਰਾ ਝੂਠ ਤਾਂ ਵੱਢੇ ਗਿਆ।
ਹੂੰ।
ਉਹ ਕਹਿੰਦਾ ਦੱਸ। ਉਹ ਕਹਿੰਦੇ ਉੱਥੇ ਅਮਲੀਆਂ 'ਚ ਬੈਠਾ ਸੀ, ਗੱਲ ਜਾ ਕੇ ਇੱਕ ਉਹਨੇ ਬੀਰਬਲ ਨੇ ਉਹਦੇ ਨਾਲ ਕਰ ਲਿਆ ਵੀ ਤੈਨੂੰ ਮੈਂ ਨਸ਼ਾ ਪੱਤਾ ਫੁੱਲ ਦੇਊਂਗਾ ਵੀ ਇਉਂ ਕਰਕੇ ਟੋਭੇ 'ਚ ਵੜਨਾ।
ਠੀਕ ਹੈ।
ਉਹ ਕਹਿੰਦਾ ਮੈਨੂੰ ਨਸ਼ੇ ਨਾਲ ਫੁੱਲ ਕਰਦੀ ਵੀ ਮੈਂ ਤਿੰਨ ਦਿਨ ਨਾ ਕੱਢੀ ਟੋਭੇ 'ਚੋਂ।
ਹੂੰ। ਠੀਕ ਹੈ।
ਜਾ ਕੇ ਭਾਈ ਉਹ ਨਸ਼ਾ ਪੱਤਾ ਦੇਤਾ ਉਹਨੂੰ, ਲਾਲਚ ਦੇਤਾ ਵੀ ਤੈਨੂੰ ਇੰਨਾ ਇਨਾਮ ਕਨਾਮ ਦੇਵਾਂਗੇ। ਜਿਹੜੀ ਆਮਲਿਆਂ ਦੀ ਕਮੇਟੀ ਸੀ ਉਹ ਕਹਿੰਦੇ ਵੀ ਗੱਲ ਇੱਕ ਆ, ਜੇ ਤਾਂ ਇਹ ਮਰ ਗਿਆ ਜਿਹੜਾ ਨਾਮ ਕਨਾਮ ਦੇਣਾ ਉਹ ਤਾਂ ਫਿਰ ਸਾਡੇ ਆਮਲੀਆਂ 'ਚ ਹੋਊਗਾ, ਜੇ ਇਹ ਜਿਉਂਦਾ ਰਿਹਾ ਫਿਰ ਜਿਹੜਾ ਤੁਸੀਂ ਨਾਮ ਕਨਾਮ ਦੇਣਾ ਇਹਦਾ ਇਕੱਲੇ ਦਾ, ਫਿਰ ਅਸੀਂ ਹਿੱਸਾ ਨਹੀਂ ਭਾਲਦੇ, ਨਹੀਂ ਸਾਡਾ ਜੋ ਜੋੜੀਦਾਰ ਆ ਬਰਾਬਰ ਦਾ ਹਿੱਸੇਦਾਰ ਆ ਇਹ, ਫਿਰ ਅਸੀਂ ਆਪਦਾ ਵਰਤਾਂਗੇ ਸਾਲ ਭਰ।
ਹੂੰ। ਹੂੰ। ਅੱਛਾ। ਹੂੰ। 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 ਅੱਛਾ।
ਅਤੇ ਗੱਲਾਂ ਬਾਤਾਂ ਹੋਈਆਂ, ਉਹ ਭਾਈ ਨਸ਼ੇ ਦਾ ਫੁੱਲ ਕਰਕੇ ਟੋਭੇ 'ਚ ਵਾੜਤਾ।
ਹੂੰ।
ਹੁਣ ਉਹ ਦੋ ਦੋ ਕੋਹ 'ਤੇ ਮਨ ਕੋਈ ਦੂਜਾ ਪਿੰਡ ਦੀਂਦਾ ਸੀ, ਉਹ ਉਹਦੇ ਵਿੱਚ ਦੀ ਮੋਰੀ ਦੇ ਦੀਵੇ ਦੀ ਦੀਂਦਾ ਸੀ ਉਹਨੂੰ ਰੋਸ਼ਨੀ ਖੜ੍ਹੇ ਦੇ।
ਹੂੰ। ਅੱਛਾ ਅੱਛਾ।
ਉਹ ਅਮਲੀ ਨਸ਼ੇ ਨਾਲ ਹੋ ਗਏ ਟੁੰਨ, ਗਲ ਗਲ ਵਿੱਚ ਨੰਗਾ ਰੱਖ ਲਿਆ, ਬਾਕੀ ਪਾਣੀ ਦੇ ਵਿੱਚ ਖੜ੍ਹ ਗਿਆ।
ਹੂੰ। ਠੀਕ ਹੈ।
ਉਹਦੀ ਅੱਖ ਇਉਂ ਟਿਕ ਗਈ ਜਿਵੇਂ ਮੇਰੀ ਉਹ ਲਾਈਟ 'ਤੇ ਟਿਕ ਗਈ ਉਹ ਸਾਹਮਣੇ, ਪੀਣਕ ਲੱਗ ਗਈ।
ਹਾਂ।
ਚੱਲ ਦਿਨ ਚੜ੍ਹ ਗਿਆ, ਦਿਨ ਚੜ੍ਹਿਆ ਉਹ ਕੱਢ ਲਿਆ, ਕੱਢਿਆ ਵਿਆ ਇਕੱਠੇ ਹੋ ਗਏ ਦਿਲਾ ਵੀ ਉੱਥੇ ਪਹਿਰੇ ਲਾਏ ਵੀ ਤੇ ਵੀ ਕਿਤੇ ਰਾਤ ਨੂੰ ਨਿਕਲ ਕੇ ਭੱਜ ਨਾ ਜਾਵੇ।
ਹਾਂ। ਹੂੰ।
ਜਦੋਂ ਦਿਨ ਚੜ੍ਹ ਗਿਆ, ਜਿਹੜਾ ਟਾਈਮ ਰੱਖਿਆ ਸੀ ਉਹਦਾ, ਉਸ ਟਾਈਮ ਨੂੰ ਆ ਕੇ ਕੱਢ ਲਿਆ ਵਾ।
ਹੂੰ।
ਕੱਢਿਆ ਵਿਆ, ਗੱਲਾਂ ਹੋਈਆਂ ਬੀਤੀਆਂ। ਕਹਿੰਦੇ ਵੀ ਤੂੰ ਦੱਸ ਅਮਲੀਆ ਕਾਹਦੇ ਸਹਾਰੇ ਹੋਇਆ?
ਹੂੰ।
ਕਹਿੰਦਾ ਜੀ ਮੈਂ ਤਾਂ ਉਹ ਸਾਹਮਣੇ ਘਰ ਵਾਲਿਆਂ ਦੇ ਕਹਿੰਦਾ ਦੀਵਾ ਜਗਦਾ ਸੀ, ਕਹਿੰਦਾ ਮੈਂ ਤਾਂ ਉਹ 'ਤੇ ਛੇਕੀ ਗਿਆ, ਕਹਿੰਦਾ ਮੈਨੂੰ ਠੰਡ ਨਹੀਂ ਲੱਗੀ।
ਹੂੰ।
ਉਹ ਅਕਬਰ ਕਹਿੰਦਾ ਵੀ ਯਾਰ ਇਹ ਤਾਂ ਗੱਲ ਸਾਲੀ ਗਲਤ ਆ, ਇਹ ਤਾਂ ਸਾਰੀ ਰਾਤ ਸੇਕਦਾ ਰਿਹਾ, ਇਹਨੂੰ ਠੰਡ ਕਿੱਥੇ ਲੱਗਣੀ ਆ?
ਹੂੰ। ਹੂੰ।
ਉਹ ਕਹਿੰਦਾ ਨਹੀਂ ਜਨਾਬ ਦੂਰ ਦੀ ਵਾਟ ਆ, ਵੀ ਐਡੀ ਦੂਰ ਤਾਂ ਸੇਕ ਲੱਗ ਨਹੀਂ ਸਕਦਾ।
ਹੂੰ।
ਰਾਜਾ ਮੰਨਿਆ ਨਾ, ਰਾਜਾ ਨਾਮ ਤੋਂ ਮੁੱਕਰ ਗਿਆ।
ਹੂੰ। ਹੂੰ।
ਪੰਜ ਸੱਤ ਦਿਨ ਲੰਘੇ, ਬੀਰਬਲ ਨੂੰ ਕਹਿੰਦਾ ਰਾਜਾ ਕਹਿੰਦਾ ਵੀ ਆਪਾਂ ਸ਼ਿਕਾਰ ਸ਼ਕੂਰ ਖੇਡੀਏ, ਫਿਰ ਤੁਰ ਆਈਏ, ਖੇਤਾਂ 'ਚ ਗੇੜਾ ਦੇ ਆਈਏ।
ਹੂੰ। ਅੱਛਾ।
ਅਤੇ ਬਾਗੇ ਭਾਈ ਗੇੜਾ ਦੇਣ।
ਹੂੰ।
ਬੀਰਬਲ ਨੇ ਪਾਣੀ ਪਾ ਲਿਆ, ਚਾਹ ਗੁੜ ਬੰਨ੍ਹ ਲਿਆ, ਕੁੰਡੇ ਵਾਲੀ ਪਤੀਲੀ ਲੈ ਲਈ, ਦੁੱਧ ਲੈ ਲਿਆ, ਸਾਰਾ ਕੁਛ ਲੈ ਲਿਆ।
ਹੂੰ। ਹੂੰ। ਠੀਕ ਹੈ। ਹੂੰ।
ਗੇੜਾ ਦਿੱਤਾ। ਜਦੋਂ ਖਾਸਾ ਟਾਈਮ ਹੋ ਗਿਆ ਫਿਰਦਿਆਂ ਨੂੰ, ਇਉਂ ਦਰਖਤ ਸੀਗਾ ਉੱਚਾ, ਅਤੇ ਉਹ 'ਤੇ ਕਹਿੰਦਾ ਅਕਬਰ ਨੂੰ ਕਹਿੰਦਾ ਵੀ ਆਪਾਂ ਚਾਹ ਨਾ ਕਰ ਲਈਏ।
ਹੂੰ। ਠੀਕ ਹੈ। ਹੂੰ।
ਉਹ ਕਹਿੰਦਾ ਜੀ ਚਾਹ ਬਣਾ ਲਓ ਫਿਰ।
ਹੂੰ।
ਤਾਹਾਂ ਡਾਹਣੇ ਨਾਲ ਪਤੀਲੀ ਬੰਨ੍ਹ ਕੇ ਥੱਲੇ ਅੱਗ ਮਚਾਉਣ ਲੱਗ ਗਿਆ।
ਹੂੰ ਹੂੰ
ਉਹ ਜੇ ਤਾਂ ਸੇਕ ਲੱਗੇ ਤਾਂ ਤਾਂ ਚਾਹ ਬਣੇ ਉੱਥੇ, ਉਹ ਅੱਗ ਥੱਲੇ ਮਚਾਈ ਜਾਵੇ।
ਹੂੰ ਹੂੰ
ਉਹਨੂੰ ਕਹਿੰਦਾ ਵੀ ਤੈਂ ਟਾਈਮ, ਉਹ ਕਹਿੰਦਾ ਜੀ ਚਾਹ ਨੂੰ ਤਾਂ ਟਾਈਮ ਲੱਗੂਗਾ।
ਹੂੰ
ਖਾਸਾ ਚਿਰ ਉਹ ਸੋਚੀ ਗਿਆ, ਫੇਰ ਪੁੱਛ ਲਿਆ, ਕਹਿੰਦਾ ਵੀ ਚਾਹ ਬਣੀ ਨਹੀਂ?
ਹੂੰ
ਉਹ ਕਹਿੰਦਾ ਜੀ ਬਣੀ ਨਹੀਂ। ਉਹ ਕਹਿੰਦਾ ਮੂਰਖਾ, ਵੀ ਤੂੰ ਪਤੀਲੀ ਤਾਂ ਤਾਹਾਂ ਡਾਹਣੇ ਨਾਲ ਟੰਗੀ ਬੈਠਾ, ਵੀ ਹੁਣ ਚਾਹ ਕਾਹਦੇ ਨਾਲ ਬਣੂਗੀ?
ਹੂੰ ਹੂੰ
ਉਹ ਕਹਿੰਦਾ ਜਨਾਬ ਤਿੰਨ ਕਿਲੋਮੀਟਰ ਤੇ ਬੰਦਾ ਸੇਕ ਸਕਦਾ, ਚਾਹ ਨਹੀਂ ਬਣਾ ਸਕਦਾ।
ਹੂੰ
ਫੇਰ ਉਹ ਅਕਬਰ, ਜੇਠ ਦਾ ਮਹੀਨਾ ਸੀਗਾ,
ਇੱਕ ਮਿੰਟ, ਸ਼ੁਰੂ ਤੋਂ ਕਰ ਦਿਓ।
ਹਾੜ ਜੇਠ ਦਾ ਮਹੀਨਾ ਸੀਗਾ, ਜੱਟ ਪਿਆ ਸੀਗਾ ਬੇਰੀ ਥੱਲੇ, ਡਲਿਆਂ ਦੀ ਉਹ ਸੀ, ਵਾਹੇ ਵਾਹਣ ਸੀਗੇ, ਕੋਲੇ ਸਲੰਗ ਸੀ, ਕਹੀ ਸੀ।
ਹਾਂਜੀ। ਅੱਛਾ ਜੀ।
ਜੱਟ ਉੱਥੇ ਪਾਣੀ ਦਾ ਤੌੜਾ ਸੀਗਾ, ਪਾਣੀ ਦਾ ਤੌੜਾ ਛਿੜਕ ਕੇ ਉੱਤੇ ਗਿੱਲਾ ਬੋਰਾ ਦੇ ਕੇ ਮੌਜ ਨਾਲ ਪਿਆ ਸੀ, ਮਸਤ ਹੋਇਆ। ਅਕਬਰ ਤੇ ਬੀਰਬਲ ਤੁਰੇ ਜਾਂਦੇ ਸੀ। ਅਕਬਰ ਕਹਿੰਦਾ ਵੀ ਪਾਣੀ ਦੀ ਤੇਹ ਲੱਗੀ ਆ। ਕਹਿੰਦਾ ਜਨਾਬ ਇੱਥੇ ਹੁਣ ਟਿੱਬਿਆਂ 'ਚ ਪਾਣੀ ਤਾਂ ਮਿਲਣਾ ਨਹੀਂ, ਵੀ ਹੋ ਬੇਰੀ ਆ ਉੱਥੇ, ਜੇ ਕੋਈ ਹੋਵੇ ਉੱਥੋਂ ਪਾਣੀ ਮਿਲ ਜੂ।
ਹੂੰ
ਕਹਿੰਦਾ ਯਾਰ ਤੈਨੂੰ ਕੀ ਪਤਾ?
ਹੂੰ
ਕਹਿੰਦਾ ਕੋਈ ਨਾ ਕੋਈ ਜੱਟ ਪਿਆ ਹੋਵੇ, ਉੱਥੇ ਪਾਣੀ ਮਿਲ ਸਕਦਾ।
ਹੂੰ ਠੀਕ ਹੈ।
ਪਾਣੀ ਭਾਈ ਉਹ ਜਦੋਂ ਉੱਥੇ ਗਏ ਘੋੜੇ ਲੈ ਕੇ ਗਾਹਾਂ, ਉਹ ਜੱਟ ਲੱਤ ਤੇ ਲੱਤ ਧਰੀ ਪਿਆ।
ਅੱਛਾ। ਅੱਛਾ।
ਉਹਨੂੰ ਬੀਰਬਲ ਨੇ ਜਾ ਕੇ ਜਗਾ ਲਿਆ। ਕਹਿੰਦਾ ਜੀ ਵੀ ਰਾਜਾ ਸਾਹਿਬ ਨੇ ਇਹਨੂੰ ਪਾਣੀ ਦਿਓ। ਕਹਿੰਦਾ ਲਓ ਜੀ ਪਾਣੀ ਲਓ। ਉਹਨੇ ਆਪਦਾ ਦੁਪੱਟਾ ਵਿਛਾਇਆ, ਰਾਜੇ ਨੂੰ ਬਿਠਾਤਾ।
ਅੱਛਾ। ਹੂੰ
ਕਹਿੰਦਾ ਰਾਜਨ ਤੁਸੀਂ ਇੱਥੇ ਬੈਠੋ, ਮੈਂ ਪਾਣੀ ਲਿਆ ਕੇ ਦਿੰਦਾ।
ਹੂੰ
ਉਹਨੇ ਪਾਣੀ ਦਾ ਗਲਾਸ ਪਿਆ, ਪਾਣੀ ਠੰਡਾ ਸੀ, ਗਰਮੀ ਦੀ ਮੌਸਮ ਸੀ।
ਹੂੰ ਠੀਕ ਹੈ।
ਉਹ ਰਾਜਾ ਅਕਬਰ ਖੁਸ਼ ਹੋ ਗਿਆ।
ਹੂੰ।